Dasuya 'ਚ ਮਰੀਜ਼ ਨੂੰ ਲੈ ਕੇ ਜਾ ਰਹੀ ਐਂਬੂਲੈਂਸ ਦੀ ਟਰੱਕ ਦੇ ਨਾਲ ਭਿਆਨਕ ਟੱਕਰ ਹੋਈ, ਜਿਸ ਵਿੱਚ ਐਂਬੂਲੈਂਸ ਦੇ ਪਰਖੱਚੇ ਉੱਡ ਗਏ। ਇਹ ਹਾਦਸਾ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਅੱਡਾ ਟੱਕਰ ਸਾਹਿਬ ਨੇੜੇ ਤੜਕੇ ਸਵੇਰੇ ਤਿੰਨ ਵਜੇ ਦੇ ਕਰੀਬ ਵਾਪਰਿਆ। ਐਂਬੂਲੈਂਸ ਦੀ ਟਰੱਕ ਨਾਲ ਟੱਕਰ ਹੋਣ ਕਾਰਨ ਐਂਬੂਲੈਂਸ 'ਚ ਸਫ਼ਰ ਕਰ ਰਹੀ ਇੱਕ ਔਰਤ ਦੀ ਮੌਤ ਹੋ ਗਈ, ਜਦਕਿ ਪੰਜ ਹੋਰ ਜ਼ਖਮੀਆਂ ਨੂੰ ਮੁਕੇਰੀਆਂ ਦਸੂਹਾ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਾਇਆ ਗਿਆ ਹੈ, ਜਿੱਥੇ ਤਿੰਨ ਸਵਾਰੀਆਂ ਦੇ ਗੰਭੀਰ ਸੱਟਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਲੁਧਿਆਣੇ ਰੈਫਰ ਕਰ ਦਿੱਤਾ ਹੈ। ਐਂਬੂਲੈਂਸ ਚਾਲਕ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਹਨ ਅਤੇ ਉਹ ਮੁਕੇਰੀਆਂ ਦੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦੇ ਐਂਬੂਲੈਂਸ ਚਾਲਕ ਸੁਨੀਲ ਅਤੇ ਡਰਾਈਵਰ ਅਰੁਣ ਨੇ ਦੱਸਿਆ ਕਿ ਉਹ ਬੀਤੀ ਰਾਤ ਕਰੀਬ ਨੌਂ ਵਜੇ ਜੰਮੂ ਦੇ ਬਖਸ਼ੀ ਨਗਰ ਹਸਪਤਾਲ ਤੋਂ ਮਰੀਜ਼ ਨੂੰ ਨਾਲ ਲੈ ਕੇ ਲੁਧਿਆਣੇ ਲਈ ਰਵਾਨਾ ਹੋਏ ਸਨ। ਜਦੋਂ ਅਸੀਂ ਸਵੇਰੇ ਤਿੰਨ ਵਜੇ ਦੇ ਕਰੀਬ ਅੱਡਾ ਟੱਕਰ ਸਾਹਿਬ ਨੇੜੇ ਪਹੁੰਚੇ ਤਾਂ ਐਂਬੂਲੈਂਸ ਬੇਕਾਬੂ ਹੋ ਕੇ ਖੜ੍ਹੇ ਟਰੱਕ ਦੇ ਪਿੱਛੇ ਜਾ ਟਕਰਾਈ। ਇਸ ਹਾਦਸੇ ਵਿੱਚ ਡਰਾਈਵਰ ਸਮੇਤ ਸਾਹਮਣੇ ਬੈਠਾ ਅਮਿਤ ਕੁਮਾਰ ਬੁਰੀ ਤਰ੍ਹਾਂ ਨਾਲ ਫਸ ਗਿਆ ਅਤੇ ਪਿੱਛੇ ਬੈਠੇ ਵਿਅਕਤੀ ਵੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਏ। ਹਾਦਸੇ ਦੀ ਸੂਚਨਾ ਮਿਲਦੇ ਹੀ ਸੰਬੰਧਿਤ ਇਲਾਕੇ ਦੀ ਐਂਬੂਲੈਂਸ ਮੌਕੇ ਤੇ ਪਹੁੰਚ ਗਈ, ਜਿਸ ਵੱਲੋਂ ਗੰਭੀਰ ਜ਼ਖਮੀ ਅਮਿਤ ਤੇ ਹੋਰਨਾਂ ਨੂੰ ਐਂਬੂਲੈਂਸ ਦੇ ਰਾਹੀਂ ਬਾਹਰ ਕੱਢ ਕੇ ਦਸੂਹਾ ਤੇ ਮੁਕੇਰੀਆਂ ਦੇ ਹਸਪਤਾਲ ਵਿੱਚ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਔਰਤ ਨੂੰ ਮ੍ਰਿਤਕ ਐਲਾਨ ਦਿੱਤਾ। ਫਿਲਹਾਲ ਦਸੂਹਾ ਪੁਲਿਸ ਨੇ ਦੋਵੇਂ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅ, ਤਕਰੀਬਨ ਅੱਜ ਸਵੇਰੇ ਨੀਅਰ ਅਬਾਊਟ ਤਿੰਨ ਕੁ ਵਜੇ ਸਾਡੇ ਕੋਲ ਚਾਰ ਪੇਸ਼ੈਂਟ ਲੈ ਕੇ ਆਏ। ਇੱਕ ਸੌ ਅੱਠ ਐਂਬੂਲੈਂਸ ਆਈ ਸੀਗੀ। ਉਹਨੇ ਟੱਕਰ ਸਾਹਿਬ ਗੁਰਦੁਆਰਾ ਦੇ ਲਾਗੇ ਉਹਦੇ accident ਹੋਇਆ ਸੀਗਾ ਐਂਬੂਲੈਂਸ ਦਾ। ਜੰਮੂ ਤੋਂ ਆ ਰਹੇ ਸੀਗੇ ਉਹ, ਐਂਬੂਲੈਂਸ ਵਾਲੇ ਰੈਫਰ ਹੋ ਕੇ ਆ ਰਹੇ ਸੀਗੇ ਉਧਮਪੁਰ ਜਾਂ ਕਟਰੇ ਵਾਲੀ ਸਾਈਡ ਤੋਂ। ਤੇ ਔਨ the spot ਜਿਹੜੇ ਉੱਥੇ ਸੀਗੇ ਚਾਰ ਪੇਸ਼ੈਂਟ ਦੇ ਵਿੱਚੋਂ ਇੱਕ ਦੀ ਜਿਹੜੀ ਲੇਡੀ ਸੀਗੀ, ਉਹਦੀ ਡੈਥ ਹੋ ਗਈ। ਤੇ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਥੇ ਅ, ਤਿੰਨ ਸਵਾ ਤਿੰਨ ਦੇ ਕਰੀਬ। ਇੱਕ ਨੂੰ ਮੁਕੇਰੀਆਂ ਰੈਫਰ ਕਰ ਦਿੱਤਾ ਗਿਆ ਸੀ ਜਿਹੜਾ ਡਰਾਈਵਰ ਸੀਗਾ। ਤੇ ਜਿਹੜੇ ਤਿੰਨ ਪੇਸ਼ੈਂਟ ਸੀਗੇ, ਤਿੰਨ ਦੇ ਵਿੱਚੋਂ ਇੱਕ ਜ਼ਿਆਦਾ ਸੀਰੀਅਸ ਸੀਗਾ, ਉਹਦੇ ਬ੍ਰੇਨ ਹੈਮਰੇਜ ਹੋਇਆ ਸੀਗਾ ਤੇ ਬਸ ਉਹ ਸਕਲ ਕੰਪਲੀਟਲੀ ਵਿਜ਼ੀਬਲ ਹੋ ਗਿਆ ਸੀਗਾ, ਪੂਰਾ ਸਕਲ ਫ੍ਰੈਕਚਰ ਹੋ ਗਿਆ ਸੀਗਾ, ਤੇ ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈਗਾ ਫਰਦਰ ਹਾਇਰ ਸੈਂਟਰ। ਤੇ ਦੋ ਜਿਹੜੇ ਕੇਸ ਸੀਗੇ, ਉਹਦੇ ਵਿੱਚ ਇੱਕ ਤਾਂ ਫ੍ਰੈਕਚਰ ਸੀਗਾ, ਇੱਕ ਦੀ ਡੈਥ ਹੋ ਗਈ ਹੈ, ਉਹਨੂੰ ਆਪਾਂ ਇੱਥੇ ਮੋਰਚਰੀ 'ਚ ਰਖਾ ਲਿਆ। ਤੇ ਫਿਲਹਾਲ ਸਾਰੇ ਸਾਰੇ ਕੇਸ ਜਿਹੜੇ ਰੈਫਰਡ ਨੇ ਇਸ ਵੇਲੇ।
ਡਾਕਟਰ ਸਾਹਿਬ, ਜਿਹੜੀ ਡੈਥ ਹੋਈ ਉਹ ਲੇਡੀਜ਼ ਹੈ?
ਉਹ lady on the spot death ਹੋ ਗਈ ਸੀ ਉਹਦੀ, ਤੇ ਫਿਲਹਾਲ ਬੋਡੀ ਅਸੀਂ ਮੋਰਚਰੀ 'ਚ ਰਖਾਈ ਹੋਈ ਹੈ ਇੱਥੇ।